ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਟਿੰਡ, ਖੱਟ ਕੇ ਲਿਆਇਆ ਟਿੰਡ, ਬੋਲੀਆਂ ਮੈਂ ਪਾਊਂ, ਨੱਚੂ ਸਾਰਾ ਪਿੰਡ, ਬੋਲੀਆਂ ਮੈਂ ਪਾਊਂ। ਨੀ ਉਹ ਆ ਗਿਆ, ਨੀ ਉਹ ਆ ਗਿਆ ਬੋਤਲ ਭਰ ਕੇ, ਨੀ ਮੈਨੂੰ ਕੁੱਟਿਆ, ਮੈਨੂੰ ਕੁੱਟਿਆ ਗੁੱਤੋਂ ਫੜ ਕੇ, ਨੀ ਮੈਂ ਰੋਈ, ਮੈਂ ਰੋਈ ਅੰਦਰ ਵੜ ਕੇ, ਨੀ ਮੈਂ ਦਿੱਤਾ ਪਰਚਾ, ਮੈਂ ਦਿੱਤਾ ਪਰਚਾ ਕਰਕੇ, ਨੀ ਉਹ ਆ ਗਏ, ਉਹ ਆ ਗਏ ਜਿਪਸੀਆਂ ਭਰ ਕੇ, ਨੀ ਉਹ ਲੈ ਗਏ, ਉਹ ਲੈ ਗਏ ਕੰਜਰ ਨੂੰ ਫੜ ਕੇ, ਨੀ ਮੈਂ ਦੇਖਾਂ, ਮੈਂ ਦੇਖਾਂ ਕੋਠੇ ਚੜ੍ਹ ਕੇ, ਨੀ ਉਹ ਬੈਠਾ, ਉਹ ਬੈਠਾ ਘੁੱਗੂ ਬਣ ਕੇ, ਨੀ ਛਡਾ ਲੈ ਗੋਰੀਏ, ਤੂੰ ਕਿੱਲਾ ਗਹਿਣੇ ਧਰ ਕੇ, ਨੀ ਛਡਾ ਲੈ ਗੋਰੀਏ, ਤੂੰ ਕਿੱਲਾ ਗਹਿਣੇ ਧਰ ਕੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਰੇ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਰੇ, ਗਿੱਦੜੇ ਗਿੱਧੇ ਭੰਗੜੇ ਪਾ ਲੁੱਟਦੇ ਯਾਰ ਨਜ਼ਾਰੇ, ਗਿੱਧੇ ਭੰਗੜੇ ਪਾ ਲੁੱਟਦੇ ਯਾਰ ਨਜ਼ਾਰੇ, ਨੀ ਗਿੱਧੇ ਭੰਗੜੇ ਪਾ ਕੇ ਲੁੱਟਦੇ ਯਾਰ ਨਜ਼ਾਰੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਰਨਾ, ਜੋ ਗਿੱਧਾ ਨਾ ਪਾਵੇ, ਉਹ ਗਿੱਧਾ ਨਾ ਪਾਵੇ, ਉਹਦਾ ਵਿਆਹ ਬਾਂਦਰ ਨਾਲ ਕਰਨਾ, ਜੋ ਗਿੱਧਾ ਨਾ ਪਾਵੇ, ਉਹਦਾ ਵਿਆਹ ਬਾਂਦਰ ਨਾਲ ਕਰਨਾ, ਜੋ ਗਿੱਧਾ ਨਾ ਪਾਵੇ। ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਬੋਤੀ, ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਬੋਤੀ, ਜੋ ਭੰਗੜਾ ਨਾ ਪਾਊ ਉਹਨੂੰ ਬਹੂ ਮਿਲੂਗੀ ਖੋਤੀ, ਜੋ ਭੰਗੜਾ ਨਾ ਪਾਊ ਉਹਨੂੰ ਬਹੂ ਮਿਲੂਗੀ ਖੋਤੀ, ਜੋ ਭੰਗੜਾ ਨਾ ਪਾਊ।